ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਿਹਤ ਬਾਰੇ। ਇੱਕ ਵੇਲਾ ਸੀ ਜਦੋਂ ਪੰਜਾਬੀਆਂ ਦੀ ਤਾਕਤ ਤੇ ਤੰਦਰੁਸਤੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸਨ, ਪਰ ਅੱਜ ਹਾਲਾਤ ਕੁਝ ਹੋਰ ਨੇ। ਆਓ ਇਸ ਪੂਰੀ ਕਹਾਣੀ ਵਿੱਚ ਥੋੜਾ ਡੂੰਘਾ ਉਤਰੀਏ ਤੇ ਸਮਝੀਏ ਕਿ ਆਖਿਰ ਇਹ ਬਦਲਾਅ ਆਇਆ ਕਿਉਂ।
ਸੋ ਸਵਾਲ ਬਹੁਤ ਸਿੱਧਾ ਹੈ, ਜਿਹੜੇ ਪੰਜਾਬੀ ਆਪਣੀ ਮਜ਼ਬੂਤੀ ਲਈ ਦੁਨੀਆ ਭਰ ਵਿੱਚ ਜਾਣੇ ਜਾਂਦੇ ਸੀ, ਅੱਜ ਉਹੀ ਸਿਹਤ ਦੇ ਮਾਮਲੇ ਵਿੱਚ ਇੰਨੇ ਪਿੱਛੇ ਕਿਉਂ ਚਲੇ ਗਏ? ਇਸੇ ਵੱਡੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਅਸੀਂ ਅੱਜ।
ਇਸ ਪੂਰੀ ਗੱਲ ਨੂੰ ਸਮਝਣ ਲਈ ਅਸੀਂ Dr. Jiwanjot Kaur ਦੀ ਖੋਜ ਦਾ ਸਹਾਰਾ ਲਵਾਂਗੇ। ਉਹਨਾਂ ਦੀ ਕਿਤਾਬ ਆਪਣੇ ਡਾਕਟਰ ਆਪ ਬਣੋ ਸਾਨੂੰ ਇਸ ਬਦਲਾਅ ਦੀਆਂ ਜੜ੍ਹਾਂ ਤੱਕ ਲੈ ਕੇ ਜਾਂਦੀ ਹੈ। ਚਲੋ ਉਹਨਾਂ ਦੇ ਨਜ਼ਰੀਏ ਤੋਂ ਇਸ ਮੁੱਦੇ ਨੂੰ ਖੋਲ੍ਹ ਕੇ ਦੇਖਦੇ ਹਾਂ।
ਇਸ ਸਾਰੀ ਕਹਾਣੀ ਨੂੰ ਸਮਝਣ ਲਈ ਸਾਨੂੰ ਪਹਿਲਾਂ ਵਕਤ ਵਿੱਚ ਥੋੜਾ ਪਿੱਛੇ ਜਾਣਾ ਪਵੇਗਾ। ਆਓ ਉਸ ਦੌਰ ਦੀ ਗੱਲ ਕਰੀਏ ਜਦੋਂ ਸਿਹਤ ਸੰਭਾਲ ਦਾ ਮਤਲਬ ਪੈਸਾ ਕਮਾਉਣਾ ਨਹੀਂ, ਕੁਝ ਹੋਰ ਹੁੰਦਾ ਸੀ।
ਜ਼ਰਾ ਸੋਚ ਕੇ ਦੇਖੋ, ਇੱਕ ਇਹੋ ਜਿਹਾ ਸਮਾਂ ਜਿੱਥੇ ਡਾਕਟਰੀ ਦੀ ਪੜ੍ਹਾਈ ਲਈ ਲੱਖਾਂ ਦੀ ਫੀਸ ਨਹੀਂ, ਸਗੋਂ ਗੁਰੂ ਦੇ ਆਸ਼ਰਮ ਵਿੱਚ ਸੇਵਾ ਕਰਨੀ ਪੈਂਦੀ ਸੀ। ਵੈਦ ਪਿੰਡ ਵਾਲਿਆਂ ਦਾ ਇਲਾਜ ਮੁਫਤ ਕਰਦਾ ਸੀ ਤੇ ਬਦਲੇ ਵਿੱਚ ਪੂਰਾ ਪਿੰਡ ਰਲ ਕੇ ਉਸ ਦੀਆਂ ਲੋੜਾਂ ਪੂਰੀਆਂ ਕਰਦਾ ਸੀ। ਮਰੀਜ਼ ਆਪਣੀ ਖੁਸ਼ੀ ਨਾਲ ਜੋ ਵੀ ਦੇ ਦਿੰਦਾ, ਉਹੀ ਵੈਦ ਦੀ ਕਮਾਈ ਹੁੰਦੀ ਸੀ। ਇਹ ਪੈਸੇ ਦਾ ਨਹੀਂ, ਸਗੋਂ ਇੱਕ ਭਾਈਚਾਰਕ ਸਾਂਝ ਦਾ ਰਿਸ਼ਤਾ ਸੀ।
ਤੇ ਦੇਖੋ, ਇਸੇ ਕਰਕੇ ਉਸ ਸਮੇਂ ਵਿੱਚ ਵੈਦ ਜਾਂ ਹਕੀਮ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਸੀ, ਕਿਉਂਕਿ ਉਹ ਸੱਚਮੁੱਚ ਬਿਨਾਂ ਕਿਸੇ ਲਾਲਚ ਦੇ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਇੱਕ ਦੀਵਾਰ ਬਣ ਕੇ ਖੜ ਜਾਂਦੇ ਸਨ। ਇਹ ਇੱਕ ਪਵਿੱਤਰ ਜ਼ਿੰਮੇਵਾਰੀ ਸੀ, ਕੋਈ ਵਪਾਰ ਨਹੀਂ। ਚਲੋ ਹੁਣ ਕਹਾਣੀ ਦੇ ਦੂਜੇ ਪਾਸੇ ਚੱਲਦੇ ਹਾਂ, ਯਾਨੀ ਕਿ ਅੱਜ ਦੇ ਆਧੁਨਿਕ ਦੌਰ ਵਿੱਚ। ਵਿਗਿਆਨ ਨੇ ਸਾਨੂੰ ਬਹੁਤ ਕੁਝ ਦਿੱਤਾ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਕੀ ਹਰ ਤਰੱਕੀ ਦਾ ਮਤਲਬ ਫਾਇਦਾ ਹੀ ਹੁੰਦਾ ਹੈ? ਆਓ ਦੇਖੀਏ। ਦੇਖੋ, ਮੈਡੀਕਲ ਸਾਇੰਸ ਨੇ ਤਾਂ ਕਮਾਲ ਹੀ ਕਰਤੀ। ਮਾਈਕਰੋਸਕੋਪ, ਐਕਸ-ਰੇ, ਅਲਟਰਾਸਾਊਂਡ, ਐਂਟੀਬਾਇਓਟਿਕਸ ਤੇ ਵੱਡੀਆਂ-ਵੱਡੀਆਂ ਸਰਜਰੀਆਂ, ਇਹਨਾਂ ਸਾਰੀਆਂ ਚੀਜ਼ਾਂ ਨੇ ਸੱਚਮੁੱਚ ਲੱਖਾਂ ਕਰੋੜਾਂ ਜਾਨਾਂ ਬਚਾਈਆਂ ਨੇ।
ਪਰ ਇਸ ਤਰੱਕੀ ਦੀ ਇੱਕ ਕੀਮਤ ਵੀ ਸੀ। ਜਿੱਥੇ ਪਹਿਲਾਂ ਸਿੱਖਿਆ ਸੇਵਾ ਤੇ ਟਿਕੀ ਸੀ, ਉੱਥੇ ਹੁਣ ਲੱਖਾਂ ਕਰੋੜਾਂ ਦੀਆਂ ਫੀਸਾਂ ਆ ਗਈਆਂ। ਜਿੱਥੇ ਪਹਿਲਾਂ ਸੋਚ ਸਮਾਜ ਸੇਵਾ ਦੀ ਸੀ, ਉੱਥੇ ਹੁਣ ਵਪਾਰਕ ਸੋਚ ਭਾਰੀ ਪੈ ਗਈ। ਤੇ ਜਿੱਥੇ ਇਲਾਜ ਇੱਕ ਸੇਵਾ ਸੀ, ਉੱਥੇ ਹੁਣ ਮੁਨਾਫਾ ਸਭ ਤੋਂ ਉੱਪਰ ਹੋ ਗਿਆ ਹੈ। ਸਭ ਕੁਝ ਕਿੰਨਾ ਬਦਲ ਗਿਆ ਹੈ ਨਾ?
ਤੇ ਇਸ ਭੱਜ ਦੌੜ ਵਿੱਚ ਨਾ ਅਸੀਂ ਇੱਕ ਬਹੁਤ ਕੀਮਤੀ ਚੀਜ਼ ਗੁਆ ਬੈਠੇ, ਸਾਡਾ ਫੈਮਿਲੀ ਡਾਕਟਰ। ਉਹ ਡਾਕਟਰ ਜਿਹੜਾ ਸਿਰਫ ਸਾਡੀ ਬਿਮਾਰੀ ਨੂੰ ਨਹੀਂ, ਸਗੋਂ ਸਾਡੇ ਪੂਰੇ ਪਰਿਵਾਰ ਨੂੰ, ਸਾਡੇ ਹਾਲਾਤਾਂ ਨੂੰ ਸਮਝਦਾ ਸੀ। ਅੱਜ ਵੱਡੇ ਵੱਡੇ ਮਾਹਿਰ ਤਾਂ ਬਹੁਤ ਨੇ, ਪਰ ਉਹ ਨਿੱਜੀਪਣ ਕਿਤੇ ਗੁਆਚ ਗਿਆ ਹੈ।
ਪਰ ਗੱਲ ਸਿਰਫ ਹਸਪਤਾਲਾਂ ਤੇ ਆ ਕੇ ਨਹੀਂ ਮੁੱਕਦੀ। ਅਸਲ ਸਮੱਸਿਆ ਤਾਂ ਹੋਰ ਵੀ ਡੂੰਘੀ ਹੈ। ਉਹ ਖੇਤੀ ਜਿਸ ਨੇ ਸਾਨੂੰ ਪਾਲਿਆ ਪੋਸਿਆ, ਅੱਜ ਖੁਦ ਹੀ ਬਿਮਾਰ ਹੋ ਚੁੱਕੀ ਹੈ।
ਇਸ ਸਭ ਦੇ ਪਿੱਛੇ ਨਾ ਇੱਕੋ ਹੀ ਸੋਚ ਕੰਮ ਕਰ ਰਹੀ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਕਾਰਪੋਰੇਟ ਮਾਨਸਿਕਤਾ। ਯਾਨੀ ਕਿ ਇੱਕ ਇਹੋ ਜਿਹੀ ਸੋਚ ਜਿੱਥੇ ਹਰ ਚੀਜ਼ ਦਾ ਮੁੱਲ ਸਿਰਫ ਤੇ ਸਿਰਫ ਪੈਸੇ ਤੇ ਮੁਨਾਫੇ ਨਾਲ ਤੋਲਿਆ ਜਾਂਦਾ ਹੈ, ਚਾਹੇ ਉਹ ਪੜ੍ਹਾਈ ਹੋਵੇ, ਇਲਾਜ ਹੋਵੇ ਜਾਂ ਫਿਰ ਸਾਡੇ ਖੇਤ ਹੋਣ।
ਇਹ ਨਾ ਇੱਕ ਪੂਰਾ ਚੱਕਰ ਹੈ, ਸਮਝੋ। ਸਭ ਤੋਂ ਪਹਿਲਾਂ ਡਾਕਟਰੀ ਦੀ ਪੜ੍ਹਾਈ ਬਹੁਤ ਮਹਿੰਗੀ ਹੋ ਗਈ, ਫਿਰ ਜਿਸਨੇ ਕਰੋੜਾਂ ਰੁਪਏ ਲਾਏ ਉਸਨੇ ਵਾਪਸ ਵੀ ਤਾਂ ਕਮਾਉਣੇ ਨੇ, ਤੇ ਇਸੇ ਚੱਕਰ ਵਿੱਚ ਸਿਹਤ ਸੇਵਾ ਦੀ ਥਾਂ ਇੱਕ ਬਿਜ਼ਨਸ ਬਣ ਕੇ ਰਹਿ ਗਈ। ਜੜ ਸਿੱਖਿਆ ਦੇ ਵਪਾਰੀਕਰਨ ਵਿੱਚ ਹੈ।
ਪਰ ਮੁਨਾਫੇ ਦੀ ਇਹ ਭੁੱਖ ਸਿਰਫ ਡਾਕਟਰੀ ਦੇ ਪੇਸ਼ੇ ਤੱਕ ਨਹੀਂ ਰੁਕੀ। ਜਿਹੜੀ ਸੋਚ ਨੇ ਹਸਪਤਾਲਾਂ ਨੂੰ ਕਾਰੋਬਾਰ ਬਣਾਇਆ, ਉਹੀ ਸੋਚ ਹੁਣ ਸਾਡੇ ਖੇਤਾਂ ਵਿੱਚ ਵੀ ਵੜ ਗਈ ਹੈ।
ਤਾਂ ਫਿਰ ਸੋਚੋ, ਵੱਧ ਪੈਦਾਵਾਰ ਤੇ ਮੁਨਾਫੇ ਦੇ ਚੱਕਰ ਵਿੱਚ ਸਾਡੀ ਥਾਲੀ ਵਿੱਚ ਆ ਕੀ ਰਿਹਾ ਹੈ? ਦੁੱਧ ਵਧਾਉਣ ਲਈ ਹਾਰਮੋਨ ਦੇ ਟੀਕੇ, ਜ਼ਿਆਦਾ ਫਸਲ ਲਈ ਰਸਾਇਣਿਕ ਖਾਦਾਂ ਤੇ ਕੀੜੇਮਾਰ ਦਵਾਈਆਂ ਦੀ ਅੰਨ੍ਹੇਵਾਹ ਵਰਤੋਂ ਤੇ ਫਲਾਂ ਸਬਜ਼ੀਆਂ ਨੂੰ ਵੇਲੇ ਤੋਂ ਪਹਿਲਾਂ ਪਕਾਉਣ ਲਈ ਕੈਮੀਕਲ ਦੇ ਟੀਕੇ। ਕੀ ਇਹ ਉਹ ਭੋਜਨ ਹੈ ਜੋ ਸਾਨੂੰ ਤਾਕਤ ਦੇਵੇਗਾ?
ਤੇ ਇਸ ਦਾ ਅਸਰ ਹੋ ਸਾਡੇ ਸਾਹਮਣੇ ਹੈ। ਸਾਡੀ ਧਰਤੀ, ਸਾਡਾ ਪਾਣੀ, ਸਾਡੀ ਹਵਾ, ਇੱਥੋਂ ਤੱਕ ਕਿ ਪਸ਼ੂਆਂ ਦਾ ਚਾਰਾ ਵੀ, ਸਭ ਕੁਝ ਜ਼ਹਿਰੀਲਾ ਹੋ ਗਿਆ ਹੈ। ਪੂਰੀ ਦੀ ਪੂਰੀ ਭੋਜਨ ਲੜੀ ਵਿੱਚ ਜ਼ਹਿਰ ਘੁਲ ਚੁੱਕਾ ਹੈ।
ਤੇ ਹੁਣ ਆਉਂਦੇ ਹਾਂ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਤੇ, ਇਸ ਕਹਾਣੀ ਦੇ ਸਭ ਤੋਂ ਵੱਡੇ ਵਿਰੋਧਾਭਾਸ ਤੇ।
ਇਹੀ ਤਾਂ ਹੈ ਤਰੱਕੀ ਦਾ ਅਸਲ ਸੱਚ। ਇੱਕ ਪਾਸੇ ਸਾਡੇ ਕੋਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹਸਪਤਾਲ ਤੇ ਡਾਕਟਰ ਨੇ, ਪਰ ਦੂਜੇ ਪਾਸੇ ਬਿਮਾਰੀਆਂ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਤੇਜ਼ੀ ਨਾਲ ਵਧ ਰਹੀਆਂ ਨੇ। ਯਾਨੀ ਕਿ ਸਹੂਲਤਾਂ ਵਧ ਰਹੀਆਂ ਨੇ, ਪਰ ਸਿਹਤ ਘਟ ਰਹੀ ਹੈ।
ਤਾਂ ਫਿਰ ਅਖੀਰ ਵਿੱਚ ਸਵਾਲ ਇਹੀ ਬਚਦਾ ਹੈ ਕਿ ਜਦੋਂ ਤਰੱਕੀ ਆਪ ਇੱਕ ਬਿਮਾਰੀ ਬਣ ਜਾਵੇ, ਤਾਂ ਫਿਰ ਸਿਹਤਮੰਦ ਭਵਿੱਖ ਦਾ ਰਾਹ ਕਿਹੜਾ ਹੈ? ਇਸ ਦਾ ਜਵਾਬ ਸ਼ਾਇਦ ਸਾਨੂੰ ਸਾਰਿਆਂ ਨੂੰ ਰਲ ਕੇ ਲੱਭਣਾ ਪਵੇਗਾ।